ਤਲਾਕ ਤੇ ਬੱਚੇ। ਪਰ ਉਹ ਜਿਹੜਾ ਮੈਂ ਰੱਖਿਆ ਸੀ, ਉਹ ਤਾਂ ਮੈਨੂੰ ਗੁੰਮ ਗਿਆ ਲੱਗਦਾ। ਸਿਰਫ ਆਪਣੇ ਆਪ ਤੱਕ ਮੈਂ ਸੀਮਤ ਰਹਿਣਾ ਚਾਹੁੰਦੀ, ਸਿਰਫ ਆਪਣੇ ਆਪ ਤੱਕ, ਆਪਣੇ ਪਰਿਵਾਰ ਤੱਕ। ਮੈਂ ਤਾਂ ਨੀਲੇ ਅਸਮਾਨ ਤੱਕ ਖਿਲਰਨਾ ਸੋਚਦੀ ਹਾਂ। ਮੈਂ ਸੀਮਤ ਰਹਿਣਾ ਚਾਹੁੰਦੀ, ਮੈਂ ਸੀਮਤ ਨਹੀਂ ਰਹਿਣਾ ਚਾਹੁੰਦੀ ਸਿਰਫ ਆਪਣੇ ਆਪ ਤੱਕ ਜਾਂ ਆਪਣੇ ਪਰਿਵਾਰ ਤੱਕ। ਮੈਂ ਤਾਂ ਨੀਲੇ ਅਸਮਾਨ ਤੱਕ ਖਿਲਰਨਾ ਚਾਹੁੰਦੀ ਹਾਂ। ਫੜਨਾ ਚਾਹੁੰਦੀ ਹਾਂ ਮੈਂ ਜ਼ਿੰਦਗੀ ਦੇ ਸੱਤ ਰੰਗ, ਫੜਨਾ ਚਾਹੁੰਦੀ ਹਾਂ ਮੈਂ ਜ਼ਿੰਦਗੀ ਦੇ ਸੱਤ ਰੰਗ, ਸੱਤ ਸੁਰਾਂ ਤੇ ਸੱਤ ਰਾਗ। ਤਾਂ ਹੀ ਬਣਨਾ ਮੈਂ ਕਿਸੇ ਨਾ ਹੀ ਬਣਨਾ ਮੈਂ ਕਿਸੇ ਜੋਤਸ਼ੀ ਜਾਂ ਤਾਂਤਰਿਕ ਦੀ ਕਠਪੁਤਲੀ, ਨਾ ਹੀ ਤੁਰਨਾ ਮੈਂ ਹਨੇਰਾ ਖਿਲਾਰਦੀਆਂ ਹੱਥਾਂ ਦੀਆਂ ਲਕੀਰਾਂ ਮਗਰ, ਨਾ ਹੀ ਤੁਰਨਾ ਮੈਂ ਹਨੇਰਾ ਖਿਲਾਰਦੀਆਂ ਹੱਥਾਂ ਦੀਆਂ ਲਕੀਰਾਂ ਮਗਰ। ਮੈਂ ਤਾਂ ਪਾਉਣੀਆਂ ਨਵੀਆਂ ਪੈੜਾਂ, ਨਵੀਂ ਸੋਚ ਦੀਆਂ, ਉਸਾਰੂ ਸੋਚ ਦੀਆਂ, ਨਵੀਂ ਨਵੀਂ ਨਰੋਈ ਸਿਰਜਣਾ ਦੀਆਂ। ਆਓ ਸਾਰੇ ਤੁਰੀਏ ਇਕੱਠੇ ਇੱਕ ਦੂਜੇ ਦਾ ਬਣ ਕੇ ਪਰਛਾਵਾਂ। ਜ਼ਿੰਦਗੀ ਦੇ ਔਖੇ ਸੌਖੇ ਪਲ ਬਦਲਦੀਆਂ ਰੁੱਤਾਂ ਵਾਂਗ ਆਉਂਦੇ ਜਾਂਦੇ ਰਹਿਣਗੇ। ਆਓ ਬਣੀਏ ਇੱਕ ਦੂਜੇ ਦਾ ਪਰਛਾਵਾਂ। ਜ਼ਿੰਦਗੀ ਦੇ ਔਖੇ ਚੰਗੇ ਪਲ ਬਦਲਦੀਆਂ ਰੁੱਤਾਂ ਵਾਂਗ ਆਉਂਦੇ ਜਾਂਦੇ ਰਹਿਣਗੇ।